ਇੰਚਾਰਜ ਰਹੇ ਇੰਸਪੈਕਟਰ ਨਵਪ੍ਰੀਤ ਸਿੰਘ ਦੀ ਹੈ, ਜਿਨ੍ਹਾਂ ਨੇ ਆਪਣੀ ਇੰਚਾਰਜਸ਼ਿਪ ਦੌਰਾਨ ਇੱਕ ਨੌਜਵਾਨ ਨੂੰ ਕੋਹ-ਕੋਹ ਕੇ ਮਾਰ ਦਿੱਤਾ ਸੀ। ਅਸੀਂ ਗੱਲ ਨਹੀਂ ਕਹਿ ਰਹੇ, ਗੱਲ ਅਦਾਲਤ ਕਹਿ ਰਹੀ ਹੈ। ਇਹਨਾਂ ਖਿਲਾਫ ਗੈਰ ਜ਼ਮਾਨਤੀ ਵਾਰੰਟ ਜਾਰੀ ਹੋਏ ਨੇ। ਉਹਨਾਂ ਵਾਰੰਟਾਂ ਦੇ ਖਿਲਾਫ ਇਹ ਮਾਣਯੋਗ ਹਾਈ ਕੋਰਟ ਦੇ ਵਿੱਚ ਗਏ ਤੇ ਮਾਣਯੋਗ ਹਾਈ ਕੋਰਟ ਨੇ ਇਹਨਾਂ ਦੀ ਪਟੀਸ਼ਨ ਨੂੰ ਡਿਸਮਿਸ ਕਰ ਦਿੱਤਾ ਹੈ। ਇਹਨਾਂ ਦੇ ਗੈਰ ਜ਼ਮਾਨਤੀ ਵਾਰੰਟ ਜਾਰੀ ਨੇ, ਪਰ ਪੁਲਿਸ ਮਿਹਰਬਾਨ ਦੇਖੋ ਕਿਵੇਂ ਹੁੰਦੀ ਹੈ ਕਿ ਇੱਕ ਜ਼ਿਲ੍ਹੇ ਦੇ ਵਿੱਚ, ਬਠਿੰਡਾ ਜ਼ਿਲ੍ਹੇ ਦੇ ਵਿੱਚ ਇਹ ਕਤਲ ਕਰਕੇ ਆਏ ਨੇ, ਕਸਟੋਡੀਅਲ ਡੈਥ ਕੀਤੀ ਹੈ ਇਹਨਾਂ ਨੇ, ਤਸੀਹੇ ਦੇ ਦੇ ਕੇ ਨੌਜਵਾਨ ਨੂੰ ਮਾਰਿਆ ਹੈ। ਉਸ ਤੋਂ ਬਾਅਦ ਫਰੀਦਕੋਟ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਦੀ ਇਹਨਾਂ ਤੇ ਮਿਹਰ ਭਰੀ ਨਜ਼ਰ ਹੋਈ, ਉੱਥੋਂ ਚੱਕ ਕੇ ਜੈਤੋ ਦੇ ਵਿੱਚ ਬਤੌਰ ਐਸਐਚਓ, ਫਰੀਦਕੋਟ ਜ਼ਿਲ੍ਹੇ ਦੇ ਜੈਤੋ ਪੁਲਿਸ ਸਟੇਸ਼ਨ ਦੇ ਵਿੱਚ ਬਤੌਰ ਐਸਐਚਓ ਇਹਨਾਂ ਨੂੰ ਤਾਇਨਾਤ ਕਰ ਦਿੱਤਾ। ਜਿਹੜੇ ਵਿਅਕਤੀ ਦੇ ਗੈਰ ਜ਼ਮਾਨਤੀ ਵਾਰੰਟ ਜਾਰੀ ਹੋਏ ਨੇ, ਜਿਹੜੇ ਵਿਅਕਤੀ ਤੇ ਐਡਾ ਵੱਡਾ ਜਿਹੜੇ ਇਲਜ਼ਾਮ ਲੱਗ ਗਏ ਕਿ ਇੱਥੋਂ ਤੱਕ ਕਿ ਜਿਹੜੀ ਹੈ ਜੁਡੀਸ਼ੀਅਲ ਇਨਕੁਆਇਰੀ ਦੇ ਵਿੱਚ ਕਈ ਗੱਲਾਂ ਸਾਹਮਣੇ ਵੀ ਆ ਗਈਆਂ ਕਿ ਇਹ ਵਿਅਕਤੀ ਨੇ ਕਿਵੇਂ ਇੱਕ ਨੌਜਵਾਨ ਦਾ ਕਤਲ ਕੀਤਾ ਤੇ ਉਸ ਤੋਂ ਬਾਅਦ ਕਿਵੇਂ ਉਹਦੇ ਸਬੂਤ ਮਿਟਾਉਣ ਦੇ ਲਈ ਇਹ ਸਭ ਕੁਝ ਕੀਤਾ। ਉਸ ਤੋਂ ਬਾਵਜੂਦ ਵੀ ਐਸਐਸਪੀ ਫਰੀਦਕੋਟ ਇੰਨੇ ਮਿਹਰਬਾਨ ਨੇ ਕਿ ਇਹਨਾਂ ਨੂੰ ਐਸਐਚਓ ਜੈਤੋ ਲਗਾ ਦਿੱਤਾ ਗਿਆ। ਤਾਂ ਹੁਣ ਇੱਥੇ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਕੀ ਜਿਹੜੇ ਵਿਅਕਤੀ ਦੇ ਗੈਰ ਜ਼ਮਾਨਤੀ ਵਾਰੰਟ, ਜਿਹਦੇ ਤੇ ਅਦਾਲਤ ਦੀਆਂ ਬੜੀਆਂ ਸਖਤ ਟਿੱਪਣੀਆਂ, ਮੈਂ ਤੁਹਾਨੂੰ ਟਿੱਪਣੀ ਅਦਾਲਤ ਦੇ ਆਰਡਰ ਪੜ੍ਹ ਕੇ ਦਿਖਾਵਾਂਗਾ। ਕੁਲਦੀਪ ਸਿੰਘ ਪੀਸੀਐਸ ਜੇਐਮਆਈਸੀ ਬਠਿੰਡਾ ਦੀ ਅਦਾਲਤ ਨੇ ਕਿਹਾ ਕਿ ਸਾਰੇ ਆਰੋਪੀਆਂ ਖਿਲਾਫ ਗੈਰ ਜ਼ਮਾਨਤੀ ਵਾਰੰਟ ਹੈ, ਜੋ ਕਿ ਸਰਵਿਸ ਕਰ ਰਹੇ ਹਨ, ਪੁਲਿਸ ਅਧਿਕਾਰੀ ਹਨ, ਤਾਮੀਲ ਨਹੀਂ ਹੋਏ। ਉਹਨਾਂ ਨੇ ਕਿਹਾ ਕਿ ਰਿਪੋਰਟ ਮਿਲੀ ਹੈ ਕਿ ਆਰੋਪੀਆਂ ਦੇ ਘਰਾਂ ਤੇ ਛਾਪੇ ਮਾਰੇ ਗਏ, ਪਰ ਉਹ ਨਹੀਂ ਲੱਭੇ। ਇਹ ਬਹੁਤ ਹੀ ਗੰਭੀਰ ਅਤੇ ਅਫਸੋਸਜਨਕ ਹਾਲਾਤ ਨੇ। ਮਤਲਬ ਇੱਕ ਬੰਦਾ ਐਸਐਚਓ ਲੱਗਿਆ ਹੋਇਆ, ਉਹ ਲੱਭਿਆ ਨਹੀਂ। ਉਸ ਤੋਂ ਅੱਗੇ ਆ ਜਾਓ। ਅਦਾਲਤ ਨੇ ਇਹ ਗੰਭੀਰਤਾ ਨਾਲ ਨੋਟ ਕੀਤਾ ਕਿ ਅਜਿਹੇ ਪੁਲਿਸ ਮੁਲਾਜ਼ਮਾਂ ਨੂੰ, ਮੁਲਾਜ਼ਮ ਅਧਿਕਾਰੀ ਜਿਨ੍ਹਾਂ ਨੂੰ ਕਤਲ ਅਤੇ ਸਬੂਤ ਮਿਟਾਉਣ ਵਰਗੀਆਂ ਧਾਰਾਵਾਂ ਤਹਿਤ ਸੰਮਣ ਕੀਤਾ ਗਿਆ।
मैंने जंगली।